ਜਾਗੋ ਲੋਕੋ, ਜਾਗੋ ਲੋਕੋ।
ਜਾਗੋ ਲੋਕੋ, ਜਾਗੋ ਲੋਕੋ।
ਜਾਗੋ ਲੋਕੋ, ਜਾਗੋ ਲੋਕੋ।
ਕਿਸਾਨਾਂ ਨਾਲ ਧੱਕਾ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੱਕੇ ਨਾਲ ਜ਼ਮੀਨਾਂ ਵਾਹੁਣ ਵਾਲੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੋਰ ਕੋਈ ਚਾਰਾ ਨਹੀਂ, ਜਥੇਬੰਦੀ ਬਿਨ ਗੁਜ਼ਾਰਾ
ਨਹੀਂ।
ਗੁਜ਼ਾਰਾ ਨਹੀਂ, ਗੁਜ਼ਾਰਾ ਨਹੀਂ।
ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਲ੍ਹਾ ਆਗੂ ਤੇ ਜ਼ੋਨ ਪ੍ਰਧਾਨ ਸੁਖਵਿੰਦਰ ਸਿੰਘ ਅੱਲੜਪਿੰਡੀ, ਜ਼ੋਨ ਤੇਜਾ ਸੁਤੰਤਰ। ਅੱਜ ਅਸੀਂ ਦਰਾਂਗਲਾ ਪ੍ਰਤਾਪ ਪੈਲਸ ਵਿੱਚ, ਬਾਬਾ ਕਰਨੈਲ ਸਿੰਘ ਦੇ ਪੈਲਸ ਵਿੱਚ ਮੀਟਿੰਗ ਲਾਈ ਏ। ਇੱਥੇ ਵੱਡਾ ਇਕੱਠ ਹੋਇਆ ਬੀਬੀਆਂ ਭੈਣਾਂ ਮਾਤਾਵਾਂ ਦਾ ਤੇ ਆਗੂਆਂ, ਨੌਜਵਾਨਾਂ, ਬਜ਼ੁਰਗਾਂ ਦਾ, ਤੇ ਖੁੱਲ੍ਹ ਕੇ ਜਿਹੜੀਆਂ ਵਿਚਾਰਾਂ ਹੋਈਆਂ ਨੇ। ਜੋ ਭਾਰਤਮਾਲਾ ਜਿਹੜੀ ਰੋਡ ਨਿਕਲਣ ਡਿਆ ਆ, ਉੱਥੇ ਸਾਡੇ ਕਿਸਾਨਾਂ ਦੀ ਕੁੱਟਮਾਰ ਕੀਤੀ ਗਈ ਪ੍ਰਸ਼ਾਸਨ ਵੱਲੋਂ, ਖਾਸ ਕਰਕੇ ਡੀਐਸਪੀ ਹਰਕ੍ਰਿਸ਼ਨ ਵੱਲੋਂ। ਤੇ ਉਹ ਪਿੰਡ ਨੰਗਲ ਝੌਰ ਤੇ ਭਰਥ, ਉਹ ਪਿੰਡਾਂ 'ਚ ਜ਼ਮੀਨ ਸੀ ਜਿੱਥੇ ਮਤਲਬ ਪ੍ਰਸ਼ਾਸਨ ਨੇ ਬੜੀ ਧੱਕੇਸ਼ਾਹੀ ਕੀਤੀ ਹੈ। ਉਹਦੇ ਵਾਸਤੇ ਜੋ ਸੂਬੇ ਵੱਲੋਂ ਹੁਕਮ ਸੀ ਭਈ 17 ਤਰੀਕ ਦੇ ਉੱਤੇ ਜਿਹੜਾ ਆ ਉਹ ਧਰਨਾ ਲੱਗਣਾ ਗੁਰਦਾਸਪੁਰ ਡੀਸੀ ਦਫ਼ਤਰ, ਉਹਦੇ ਵਾਸਤੇ ਵਿਚਾਰ ਵਟਾਂਦਰਾ ਹੋਇਆ। ਸੋ ਸਾਰਿਆਂ ਨੇ ਬੜੇ ਵਧੀਆ ਸੁਝਾਅ ਦਿੱਤੇ ਨੇ, ਬੀਬੀਆਂ ਭੈਣਾਂ ਮਾਤਾਵਾਂ ਨੇ ਵੀ ਤੇ ਸਾਡੇ ਆਗੂਆਂ ਨੇ ਵੀ। ਤੇ ਕੱਲ੍ਹ ਟਰੈਕਟਰ ਟਰਾਲੀਆਂ ਜਾਵਾਂਗੇ ਤੇ ਗੁਰਦਾਸਪੁਰ ਵਿੱਚ ਧਰਨਾ ਲਾਵਾਂਗੇ। ਜਿੰਨਾ ਚਿਰ ਸਾਡੇ ਉਹ ਕਿਸਾਨ ਜਿਹੜੇ ਫੱਟੜ ਹੋਏ ਨੇ ਸੱਤ ਜਣੇ, ਉਹਨਾਂ ਨੂੰ ਮੁਆਵਜ਼ਾ ਸਰਕਾਰ ਨਹੀਂ ਦਿੰਦੀ ਜਾਂ ਉਹਨਾਂ ਦੇ ਖਾਤੇ 'ਚ ਪੈਸੇ ਨਹੀਂ ਪਾਉਂਦੀ, ਓਨਾ ਚਿਰ ਜਿਹੜਾ ਆ ਉੱਥੇ ਚੜ੍ਹਦੀ ਕਲਾ ਵਿੱਚ ਸੰਘਰਸ਼ ਚੱਲਦਾ ਰਹੇਗਾ। ਤੇ ਜਦੋਂ ਸਾਡੇ ਉਹ ਮਸਲੇ ਸਾਰੇ ਹੱਲ ਹੋਣਗੇ ਤੇ ਉਦੋਂ ਹੀ ਉੱਥੋਂ ਅਸੀਂ ਉੱਠਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਤੇਜਾ ਸਿੰਘ ਸੁਤੰਤਰ ਜ਼ੋਨ ਵਿੱਚ, ਜਿੱਥੇ ਵੀਰਾਂ ਤੇ ਭੈਣਾਂ ਦੀ ਕੱਲ੍ਹ 17 ਨੂੰ ਜੋ ਧਰਨਾ ਹੈ, ਜੋ ਕਿ 11 ਤਰੀਕ ਨੂੰ ਸਾਡੇ ਕਿਸਾਨਾਂ ਤੇ ਭਰਥ ਤੇ ਨੰਗਲ ਝੌਰ ਵਿੱਚ ਅਤਿਆਚਾਰ ਕੀਤਾ ਗਿਆ, ਸਾਡੀ ਫਸਲ ਜੋ ਇੱਦਾਂ ਹੀ ਵਾਹੀ ਗਈ ਹੈ, ਉਹਦੇ ਵਿਰੋਧ ਵਿੱਚ ਜੋ ਉੱਥੇ ਪ੍ਰਸ਼ਾਸਨ ਨੇ ਸਾਡੇ ਨਾਲ ਕਾਰਵਾਈ ਕੀਤੀ ਹੈ, ਉਹਦੇ ਵਿਰੋਧ ਵਿੱਚ ਜੋ ਅਣਮਿੱਥੇ ਸਮੇਂ ਲਈ 17 ਤਰੀਕ ਨੂੰ ਧਰਨਾ ਲੱਗਣਾ ਹੈ, ਉਸ ਦੇ ਵਿੱਚ ਇੱਥੇ ਮੀਟਿੰਗ ਲਗਾਈ ਗਈ ਹੈ, ਜਿਸ ਵਿੱਚ ਵੀਰਾਂ ਨੇ ਤੇ ਭੈਣਾਂ ਨੇ ਵੱਧ ਚੜ੍ਹ ਕੇ ਹਿੱਸਾ ਲੈਣ ਲਈ ਕਿਹਾ। ਇਹਨਾਂ ਨੇ ਇਹ ਕਿਹਾ ਕਿ ਜੋ ਸੂਬਾ ਕਮੇਟੀ ਦਾ ਹੁਕਮ ਹੈ ਕਿ ਜਿੰਨੀ ਦੇਰ ਸਾਡੇ ਜ਼ਖਮੀ ਹੋਏ ਕਿਸਾਨਾਂ ਨੂੰ ਉਹਨਾਂ ਦਾ ਮੁਆਵਜ਼ਾ ਨਹੀਂ ਮਿਲਦਾ, ਫਸਲ ਦਾ ਜੋ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ, ਉਹਨਾਂ ਨੂੰ ਜਿਹੜਾ ਨੇ ਪ੍ਰਸ਼ਾਸਨ ਨੇ ਉਹਨਾਂ ਤੇ ਧੱਕੇਸ਼ਾਹੀ ਕੀਤੀ, ਲਾਠੀ ਚਾਰਜ ਕੀਤਾ, ਉਹਨਾਂ ਨੂੰ ਸਸਪੈਂਡ ਨਹੀਂ ਕੀਤਾ ਜਾਂਦਾ, ਉਨੀ ਦੇਰ ਤੱਕ ਅਸੀਂ ਧਰਨੇ ਤੋਂ ਨਹੀਂ ਉੱਠਾਂਗੇ। ਜਿੰਨੀ ਦੇਰ ਉੱਥੇ ਬਹਿਣਾ ਪਏਗਾ ਅਸੀਂ ਬਵਾਂਗੇ, ਪੂਰੀ ਸ਼ਮੂਲੀਅਤ ਕਰਾਂਗੇ ਤੇ ਵੱਧ ਤੋਂ ਵੱਧ ਉੱਥੇ ਧਰਨੇ ਵਿੱਚ ਜਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।